ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌੜਿਓ ਫਿਰਤ ਹੈ ਰਹਾਉ। ਪੰਜਾਂ ਤੱਤਾਂ ਤੋਂ ਬਣਿਆ ਹੋਇਆ ਇਹ ਜੀਵ ਆਪਣੇ ਸੰਸਾਰ ਵਿੱਚ ਆਉਣ ਦੇ ਮੂਲ ਮਨੋਰਥ ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਸੰਸਾਰ ਦੀ ਮਾਇਆ ਵਿੱਚ ਫਸਿਆ ਹੋਇਆ ਹੈ। ਮਾਇਆ ਦੇ ਪ੍ਰਭਾਵ ਵਿੱਚ ਕਿਸ ਤਰ੍ਹਾਂ ਨੱਚਦਾ ਫਿਰਦਾ ਹੈ। ਜੀਵ ਮਾਇਆ ਵੱਲ ਦੇਖ ਦੇਖ ਕੇ ਖੁਸ਼ ਹੁੰਦਾ ਹੈ। ਇਸ ਨੂੰ ਮਾਇਆ ਬਾਰੇ ਹੀ ਸੁਣਨਾ ਅਤੇ ਬੋਲਣਾ ਚੰਗਾ ਲੱਗਦਾ ਹੈ। ਮਾਇਆ ਦੇ ਪ੍ਰਭਾਵ ਵਿੱਚ ਇਹ ਜੀਵ ਨੱਠਾ ਫਿਰਦਾ ਹੈ। ਮਾਇਆ ਕੋਈ ਧਨ ਦੌਲਤ ਦੀ ਸਤਿਗੁਰੂ ਜੀ ਗੱਲ ਨਹੀਂ ਕਰਦੇ। ਕਿਤੇ ਧਨ ਦੌਲਤ ਦੀ ਗੱਲ ਕੀ ਕਿ ਉਸ ਮਾਇਆ ਮਗਰ ਜੀਵ ਦੌੜਾ ਫਿਰਦਾ ਹੈ। ਮਾਇਆ ਦੀ ਗੱਲ ਕੀਤੀ ਕਿ ਜੋ ਸਾਡਾ ਜੀਵਨ ਹੈ, ਉਹ ਪਰਮਾਤਮਾ ਵੀ ਦੇਖੋ ਕਿਹੋ ਜਿਹੀ ਖੇਡ ਰਚਾਉਂਦਾ ਹੈ। ਬਾਜੀਗਰ ਕੇ ਖੇਲ ਕੋ ਸਮਝਤ ਨਾਹੀ ਲੋਕ। ਕਿ ਉਸ ਪਰਮਾਤਮਾ ਦੀ ਖੇਡ ਦੇਖੋ, ਕਹਿੰਦੇ ਖਾਲੀ ਹੱਥੀਂ ਆਉਂਦਾ ਇਹ ਬੰਦਾ, ਇਹ ਜੀਵ ਖਾਲੀ ਹੱਥੀਂ ਆਉਂਦਾ ਹੈ ਤੇ ਅੰਤ ਸਮੇਂ ਇਹਦੇ ਆਪਣੇ ਰਿਸ਼ਤੇਦਾਰ ਭੈਣ ਭਰਾ ਇਸ ਦੇ ਹੱਥ ਖਾਲੀ ਕਰ ਦਿੰਦੇ ਹਨ। ਕਿ ਜਿਹੜੀ ਜੇਬ ਦੇ ਵਿੱਚ ਮਾਇਆ ਹੁੰਦੀ ਨਾ, ਉਹ ਵੀ ਕਹਿੰਦੇ ਰਿਸ਼ਤੇਦਾਰ ਭੈਣ ਭਰਾ ਜਿਸ ਵੇਲੇ ਨਲਾਉਣ ਲੱਗਦੇ ਆ, ਉਹ ਕੱਢ ਲੈਂਦੇ ਆ। ਜੇ ਕੋਈ ਸੋਨੇ ਦਾ ਗਹਿਣਾ ਪਾਇਆ ਹੋਵੇ, ਉਹ ਕੱਢ ਲੈਂਦੇ ਆ, ਲਾਹ ਲੈਂਦੇ ਆ। ਵੀ ਖਾਲੀ ਹੱਥ ਜਾਂਦਾ ਬੰਦਾ। ਤੇ ਜਿਹੜੇ ਕੱਪੜੇ ਹੁੰਦੇ ਆ, ਜਿਹੜੇ ਕੰਮ ਦੇ ਨਹੀਂ ਹੁੰਦੇ, ਕਹਿੰਦੇ ਉਹ ਨਾਲ ਉਹਦੇ ਅੱਗ ਲਾ ਦਿੰਦੇ ਆ ਕੱਪੜਿਆਂ ਨੂੰ, ਜਿਹੜੇ ਕੰਮ ਦੇ ਨਹੀਂ ਹੁੰਦੇ। ਤੇ ਜਿਹੜੇ ਕੰਮ ਦੇ ਹੁੰਦੇ ਚੀਜ਼ ਉਹਨੂੰ ਆਪ ਸਾਂਭ ਕੇ ਰੱਖ ਲੈਂਦੇ।
ਵੀ ਜੇ ਕੱਪੜਿਆਂ ਨੂੰ, ਉਹਦੇ ਕੱਪੜਿਆਂ ਨੂੰ ਅੱਗ ਲਾਈ ਜਾ ਸਕਦੀ, ਤੇ ਜਿਹੜੀ ਮਾਇਆ ਹੁੰਦੀ ਆ, ਜਿਹੜੀ ਜੇਬੀ 'ਚ ਉਹਦੇ ਵਿੱਚ, ਉਹਨੂੰ ਕਿਉਂ ਨਹੀਂ ਲਗਾਈ ਜਾ ਸਕਦੀ? ਫਿਰ ਜਿਹੜਾ ਸੋਨਾ ਗਹਿਣਾ ਪਾਇਆ ਹੁੰਦਾ, ਉਸ ਨੂੰ ਅੱਗ ਕਿਉਂ ਨਹੀਂ ਲਗਾਈ ਜਾ ਸਕਦੀ? ਇਹ ਉਸ ਪਰਮਾਤਮਾ ਦੀ ਖੇਡ ਹੈ ਕਿ ਮੈਂ ਤੈਨੂੰ ਖਾਲੀ ਹੱਥੀਂ ਭੇਜਿਆ ਹੈ ਤੇ ਤੂੰ ਵੀ ਮੇਰੇ ਕੋਲ ਖਾਲੀ ਹੱਥੀਂ ਹੀ ਆਉਣਾ ਹੈ। ਕਿ ਰਿਸ਼ਤੇਦਾਰ ਭੈਣ ਭਰਾ ਕਹਿੰਦੇ ਜੋ ਕੁਝ ਵੀ ਹੁੰਦੇ ਆ ਉਤਾਰ ਲੈਂਦੇ, ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਮਾਟੀ ਕੋ ਪੁਤਲਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌੜੇ ਫਿਰਤ ਹੈ। ਕਿ ਇਹ ਮਿੱਟੀ ਦਾ ਪੁਤਲਾ, ਇਹ ਸਾਡਾ ਸਰੀਰ ਕਿੱਦਾਂ ਦੌੜਿਆ ਫਿਰਦਾ, ਕਿੱਦਾਂ ਨੱਚਦਾ ਫਿਰਦਾ ਹੈ। ਦੇਖੇ ਦੇਖੇ ਸੁਨੇ ਬੋਲੇ ਦੌੜ ਫਿਰਦਾ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹ ਜੀਵ ਦੌੜਾ ਫਿਰਦਾ ਹੈ, ਮੈਂ ਮੇਰੀ ਦੇ ਵਿੱਚ ਫਸਿਆ ਰਹਿੰਦਾ ਹੈ, ਹੰਕਾਰ ਦੇ ਵਿੱਚ ਫਸਿਆ ਰਹਿੰਦਾ ਹੈ। ਹੰਕਾਰ ਦੇ ਕਾਰਨ ਇਹ ਜੀਵ ਆਪਣੀ ਦਿਨ ਰਾਤ ਦੀ ਨੀਂਦ ਵੀ ਹਰਾਮ ਕਰ ਲੈਂਦਾ ਹੈ, ਭਾਵ ਰਾਤ ਦੀ ਨੀਂਦ ਵੀ ਇਸ ਨੂੰ ਪੂਰੀ ਨਹੀਂ ਹੁੰਦੀ। ਸੋਚਾਂ ਦੇ ਵਿੱਚ ਰਾਤ ਲੰਘ ਜਾਂਦੀ ਹੈ ਕਿ ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਕਿ ਜਦੋਂ ਤਾਂ ਜੀਵ ਨੂੰ ਕੁਝ ਪ੍ਰਾਪਤ ਹੋ ਜਾਂਦਾ ਹੈ, ਭਾਵ ਆਪਾਂ ਜਦੋਂ ਵਿਆਹੇ ਜਾਂਦੇ ਹਾਂ, ਵਿਆਹ ਤੋਂ ਬਾਅਦ ਸਭ ਤੋਂ ਪਹਿਲਾਂ ਇਹੀ ਆਸ ਰੱਖਦਾ ਹੈ ਕਿ ਮੇਰੇ ਕੋਈ ਨਾ ਕੋਈ ਧੀ ਪੁੱਤਰ ਹੋਵੇ। ਔਰ ਜਦੋਂ ਧੀ ਪੁੱਤਰ ਹੋ ਜਾਂਦਾ, ਫਿਰ ਕਹਿੰਦੇ ਨੱਚਦਾ ਫਿਰਦਾ ਹੈ, ਖੁਸ਼ੀਆਂ ਮਨਾਉਂਦਾ ਹੈ, ਘਰ-ਬਾਰ ਲਈ ਖੁਸ਼ੀਆਂ ਮਨਾਉਂਦਾ ਹੈ, ਮੇਰਾ ਘਰ ਬਣ ਗਿਆ, ਮੇਰਾ ਆਹ ਬਣ ਗਿਆ, ਮੇਰਾ।